ਜੀ। ਇਧਰੋਂ ਵੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਪਹੁੰਚੀਆਂ ਨੇ ਦਰਸ਼ਨਾਂ ਦੇ ਲਈ। ਇਧਰਲੇ ਪਾਸੇ ਦੇਖ ਸਕਦੇ ਹੋ ਵੀਰ ਹੋਣੀ ਸੇਵਾ ਕਰ ਰਹੇ ਨੇ। ਰੋਡ ਦੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਸੰਗਤਾਂ ਸੇਵਾ ਕਰ ਰਹੀਆਂ ਨੇ, ਮੋਟਰਸਾਈਕਲ ਦੀ ਪਰਚੀਆਂ ਲੱਗ ਰਹੀਆਂ ਨੇ, ਪਰ ਸ਼ਰਧਾ ਭਾਵਨਾ ਨਾਲ ਸੇਵਾ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਜਾ ਦਿਨ ਹੈ ਜੀ। ਤੁਸੀਂ ਦੇਖ ਸਕਦੇ ਹੋ ਛੱਬੀ ਅਗਸਤ, ਸੰਗਤਾਂ ਦੇਖ ਸਕਦੇ ਹੋ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ ਦਰਸ਼ਨਾਂ ਦੇ ਲਈ ਜੀ। ਦੇ ਖਿਡੌਣੇ ਮਿਲ ਰਹੇ ਨੇ, ਤੁਸੀਂ ਦੇਖ ਸਕਦੇ ਹੋ ਐ ਨੱਕੋ ਨੱਕ ਦੁਕਾਨਾਂ ਬਾਈ ਉਹਨਾਂ ਨੇ ਭਰੀਆਂ ਹੋਈਆਂ। ਤੁਸੀਂ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਵਿੱਚ ਬਾਬਾ ਜੀ ਵੀ ਸੇਵਾ ਕਰ ਰਹੇ ਨੇ। ਪਰ ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ ਰਾੜਾ ਸਾਹਿਬ gurudwara ਜੀ ਦਾ ਇਹ ਵੱਡਾ ਲੰਗਰ ਹਾਲ ਆ, ਜਿੱਥੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਪਾਸੇ ਤੁਸੀਂ ਦੇਖ ਸਕਦੇ ਹੋ ਜੀ ਲੰਗਰ ਹਾਲ ਦੀ ਸੇਵਾ ਵੀ ਚੱਲ ਰਹੀ ਆ। ਇੱਧਰ ਤੁਸੀਂ ਦੇਖ ਸਕਦੇ ਹੋ ਜੀ ਗੁਰੂ ਦੀ ਲਾਡਲੀਆਂ ਫੌਜਾਂ, ਦੇਖ ਸਕਦੇ ਹੋ ਸੰਗਤਾਂ ਲੰਗਰ ਛਕ ਰਹੀਆਂ ਨੇ। ਇਹ ਗੱਡੀਆਂ ਬਣਾਈਆਂ ਗਈਆਂ ਰਾੜਾ ਸਾਹਿਬ ਜੀ ਦੇ ਵਿੱਚ ਰਾਸ਼ਨ ਚੱਕ ਕੇ ਇੱਧਰਲੇ ਪਾਸਿਓਂ ਰਾਸ਼ਨ ਹਾਲ ਦੇ ਵਿੱਚੋਂ ਲੰਗਰ ਹਾਲ ਦੇ ਵਿੱਚ ਲੈ ਕੇ ਜਾਣ ਲਈ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਗੁਰੂ ਦੀਆਂ ਲਾਡਲੀਆਂ ਫੌਜਾਂ। ਪਾਸੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਵੱਲੋਂ ਸਾਫ ਸਫਾਈ ਦੀ ਸੇਵਾ ਚੱਲ ਰਹੀ ਆ ਜੀ। ਵੱਲੋਂ ਪੱਖਿਆਂ ਦੀ ਸੇਵਾ ਕਰੀ ਗਈ ਸੀ, ਇਹੀ ਬਾਈ ਪੱਖਿਆਂ ਦੀ ਸੇਵਾ ਕਰ ਰਹੇ ਸੀ ਬਰਸੀ ਦੇ ਉੱਪਰ ਅੱਜ ਅਖੀਰਲਾ। ਦੇਖ ਸਕਦੇ ਹੋ ਇੱਧਰਲੇ ਪਾਸੇ ਭੋਰਾ ਸਾਹਿਬ ਹੈ ਜੀ, ਭੋਰਾ ਸਾਹਿਬ।
ਇਹ ਸਾਰੇ ਹੀ ਵਿਛੋੜੇ।
ਸਨਮਾਨਯੋਗ ਸ਼ਖਸੀਅਤ ਨੇ ਸੰਤ ਬਾਬਾ ਬਲਜਿੰਦਰ ਸਿੰਘ ਦੇ ਨਾਲ।
ਇੱਧਰ ਦੇਖ ਸਕਦੇ ਹੋ ਜੀ ਤੁਸੀਂ ਮੁੰਡੇ ਨੂੰ ਦਸਤਾਰ ਦਿੱਤੀ ਗਈ ਆ। ਸੰਗਤਾਂ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਦੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਇੱਧਰਲੇ ਪਾਸੇ ਜੀ। ਦੋਸਤੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ ਅੱਜ ਆਪਾਂ ਪਹੁੰਚੇ ਹਾਂ gurudwara ਰਾੜਾ ਸਾਹਿਬ ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਜਾ ਦਿਨ ਆ ਜੀ। ਤੁਸੀਂ ਦੇਖ ਸਕਦੇ ਹੋ ਤੇ ਅੱਜ ਛੱਬੀ ਅਗਸਤ। ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੀ ਜਾਇਓ ਜੀ। ਨਾਲ ਦੀ ਨਾਲ ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਜੀ। ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਪਾਰਕਿੰਗ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਮੋਟਰਸਾਈਕਲ ਪੂਰੇ ਭਰੇ ਹੋਏ ਆ ਜੀ, ਪਾਰਕਿੰਗ ਫੁੱਲ ਆ ਜੀ। ਤੁਸੀਂ ਦੇਖ ਸਕਦੇ ਹੋ ਅੱਜ ਤੀਜਾ ਦਿਨ ਆ ਜੀ ਬਰਸੀ ਦਾ ਤੇ ਨਾਲ ਦੀ ਨਾਲ ਵੀਡੀਓ ਆਪਣੀਆਂ ਆਉਂਦੀਆਂ ਰਹਿਣਗੀਆਂ ਜੀ। ਦੋਸਤੋ ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਚਲੋ ਚੱਲਦੇ ਹਾਂ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਨਾਲ ਦੀ ਨਾਲ ਦਰਸ਼ਨ ਕਰਵਾਉਂਦੇ ਹਾਂ ਜੀ। ਵੀਡੀਓ ਨੂੰ ਅੱਗੇ ਨਾ ਕੱਢਿਓ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਦੇਖਿਓ ਜੀ। ਇੱਧਰਲੇ ਪਾਸੇ ਦੇਖ ਸਕਦੇ ਹੋ ਬਾਬਾ ਜੀ ਵੀ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਤੁਸੀਂ ਸੰਗਤਾਂ ਦੇ ਨਾਲ ਮੇਲ ਜੋਲ ਕਰ ਰਹੇ ਨੇ। ਸੰਗਤਾਂ ਨੂੰ ਵਾਹਿਗੁਰੂ ਦਾ ਨਾਮ ਸਿਮਰਨ ਨਾਲ ਦੀ ਨਾਲ ਵਾਹਿਗੁਰੂ ਵਾਹਿਗੁਰੂ ਮੁਖ ਚੋਂ ਬੋਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਆਏ ਹੋਏ ਨੇ ਤੇ ਇੱਧਰਲੇ ਪਾਸੇ ਨਾਲ ਹੀ ਦੇਖ ਸਕਦੇ ਹੋ ਤੁਸੀਂ ਸਾਈਕਲ ਸਟੈਂਡ, ਮੋਟਰਸਾਈਕਲ ਸਟੈਂਡ ਬਣਿਆ ਹੋਇਆ ਜੀ ਤੇ ਬਾਬਾ ਜੀ ਹੁਣੀ ਸੇਵਾ ਕਰ ਰਹੇ ਨੇ।
ਬਾਬਾ ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਜਾ ਦਿਨ ਆ ਜੀ, ਲਾਸਟ ਦਿਨ ਆ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਸਕੂਟਰ ਮੋਟਰਸਾਈਕਲ ਸੇਵਾ ਚੱਲ ਰਹੀ ਆ ਜੀ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਜੀ ਬਰਸੀ ਸਮਾਗਮ ਸੰਤ ਬਾਬਾ isher singh ji ਮਹਾਰਾਜ ਰਾੜਾ ਸਾਹਿਬ ਵਾਲੇ। ਤੁਸੀਂ ਦੇਖ ਸਕਦੇ ਹੋ ਬਰਸੀ ਦਾ ਅੱਜ ਤੀਜਾ ਦਿਨ ਆ ਜੀ, ਲਾਸਟ ਦਿਨ ਬਰਸੀ ਦਾ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ, ਲਾਸਟ ਦਿਨ ਵੀ ਸੰਗਤਾਂ ਦਰਸ਼ਨ ਕਰਨ ਲਈ ਪਹੁੰਚੀਆਂ ਹੋਈਆਂ ਨੇ ਜੀ। ਸਕਦੇ ਹੋ ਇੱਧਰਲੇ ਪਾਸੇ ਜੀ ਦਸਤਾਰਾਂ ਸਜਾਈਏ, ਪੂਰਨ ਤੌਰ ਤੇ ਸਾਬਤ ਸੂਰਤ ਹੋਣ ਤੇ ਪੱਕੇ ਤੌਰ ਤੇ ਦਸਤਾਰਾਂ ਸਜਾਉਣ ਵਾਲੇ ਨੌਜਵਾਨਾਂ ਨੂੰ ਦਸਤਾਰ ਨਾਲ ਸਨਮਾਨਿਤ ਕੀਤਾ ਜਾਊਗਾ ਜੀ। ਦਸਤਾਰਾਂ ਸਜਾਉਣ ਦਾ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਸੇਵਾ ਕਰ ਰਹੇ ਨੇ ਇੱਧਰਲੇ ਪਾਸੇ।
ਇਹ ਸੁਣਾਉਣਾ ਜਿਹੜਾ ਬੱਚਾ ਪੂਰੇ ਬਸ ਇਹੀ ਹੋਰ ਪੈਸਾ ਕੁਛ ਨਹੀਂ ਲੈਣਾ। ਬਾਕੀ ਸਵਾਲ।
ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਦਸਤਾਰਾਂ ਸਜਾਉਣ ਲਈ ਛੋਟੇ ਛੋਟੇ ਬੱਚੇ ਸਾਰੇ ਖੜੇ ਨੇ ਜੀ। ਦਸਤਾਰਾਂ ਸਜਾਉਣ ਲਈ ਤੁਸੀਂ ਦੇਖ ਸਕਦੇ ਹੋ ਉੱਧਰਲੇ ਪਾਸੇ
ਆਪਣਾ ਨੰਬਰ ਹੈ ਜਿਹੜਾ।
ਛੋਟੇ ਛੋਟੇ ਬੱਚਿਆਂ ਦੇ ਦਸਤਾਰਾਂ ਸਜਾਈਆਂ ਜਾ ਰਹੀਆਂ ਜੀ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚਾਰ ਸਾਹਿਬਜ਼ਾਦੇ ਦੇ ਮੁੰਡੇ ਦੀ।
ਇੱਧਰ ਦੇਖ ਸਕਦੇ ਹੋ ਜੀ ਤੁਸੀਂ ਮੁੰਡੇ ਨੂੰ ਦਸਤਾਰ ਦਿੱਤੀ ਗਈ ਆ ਸੰਗਤਾਂ ਵੱਲੋਂ, ਤੁਸੀਂ ਦੇਖ ਸਕਦੇ ਹੋ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਸਰਾ ਦਿਨ ਆ ਜੀ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਦਰਸ਼ਨਾਂ ਦੇ ਲਈ, ਤੁਸੀਂ ਦੇਖ ਸਕਦੇ ਹੋ ਜੀ।
ਠੀਕ ਹੈ।
ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਦੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਇੱਧਰਲੇ ਪਾਸੇ। ਦੇਖ ਸਕਦੇ ਹੋ ਜੀ ਬਰਸੀ ਦਾ ਅੱਜ ਤੀਜਾ ਦਿਨ ਆ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਦਰਸ਼ਨਾਂ ਦੇ ਲਈ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਸੇਵਾ ਚੱਲ ਰਹੀ ਆ, ਜੋੜਿਆਂ ਦੀ ਸੇਵਾ ਚੱਲ ਰਹੀ ਆ, ਜੋੜੇ ਜਮ੍ਹਾਂ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀਰ ਹੋਣੀ ਸੇਵਾ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੇ ਵੀਰ ਹੋਣੀ ਇਸ ਜਗ੍ਹਾ ਤੇ ਸੇਵਾ ਕਰ ਰਹੇ ਨੇ ਜੀ। ਸੰਗਤਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ ਜੀ। ਅੱਜ ਬਰਸੀ ਦਾ ਲਾਸਟ ਦਿਨ ਆ ਜੀ, ਤੁਸੀਂ ਦੇਖ ਸਕਦੇ ਹੋ ਢਾਈ ਤਿੰਨ ਵਜੇ ਦਾ ਟਾਈਮ ਹੋ ਗਿਆ ਦੁਪਹਿਰ ਦਾ। ਤੁਸੀਂ ਦੇਖ ਸਕਦੇ ਹੋ ਜੀ ਸਾਫ ਸਫਾਈ ਫਰਸ਼ ਦਾ ਪੂਰਾ ਧਿਆਨ ਤੇ ਅੱਜ ਵੀ ਬੱਦਲ ਵਾਲਾ ਮੌਸਮ ਆ, ਤੁਸੀਂ ਦੇਖ ਸਕਦੇ ਹੋ ਬੱਦਲ ਹੋਏ ਹੋਏ ਆ, ਲੇਕਿਨ ਮੌਸਮ ਪੂਰਾ ਸਾਫ਼ ਹੋ ਚੁੱਕਿਆ ਵਾ ਜੀ।
ਇਧਰਲੇ ਪਾਸੇ ਤੁਸੀਂ ਸੰਗਤਾਂ ਦੇਖ ਸਕਦੇ ਹੋ ਲਈ ਦਰਸ਼ਨਾਂ ਦੇ ਲਈ ਦਰਬਾਰ ਸਾਹਿਬ ਜੀ ਦੇ ਵਿੱਚ ਜਾ ਰਹੀਆਂ ਸੰਗਤ। ਹਾਂ, ਬਰਸੀ ਦਾ ਅੱਜ ਲਾਸਟ ਦਿਨ ਆ ਜੀ, ਤੁਸੀਂ ਤੀਸਰਾ ਦਿਨ ਆ ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਜਾ ਦਿਨ ਹੈ ਜੀ। ਸੰਗਤਾਂ ਦੇਖ ਸਕਦੇ ਹੋ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਦਰਸ਼ਨਾਂ ਦੇ ਲਈ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜੀ ਦਰਬਾਰ ਸਾਹਿਬ ਜੀ ਦੇ ਮੇਨ ਆਪਾਂ ਕੋਲ ਪਹੁੰਚ ਚੁੱਕੇ ਆ ਤੇ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਨਾਲ ਦੀ ਨਾਲ ਆਪਾਂ ਦਰਸ਼ਨ ਕਰਵਾਉਂਦੇ ਆ ਜੀ।
ਮਾਫੀ ਚਾਹੂੰਗਾ, ਸਵਾਮੀ ਚੇਤਨਾਪੁਰੀ ਜੀ ਡੇਰਾ ਕਿਲ੍ਹਾ ਰਾਏਪੁਰ ਤੋਂ, ਉਹ ਵੀ ਸਾਡੇ ਵਿੱਚ ਹਾਜ਼ਰ ਨੇ। ਸੁਖਵਿੰਦਰ ਸਿੰਘ ਜੀ ਆਦੋਵਾਲ ਫਲੋਰ, ਉਹ ਵੀ ਸਟੇਜ ਤੇ ਸੁਸ਼ੋਭਿਤ ਨੇ। ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵੱਲੋਂ ਉਹਨਾਂ ਦਾ ਜਥਾ ਸਾਡੇ ਵਿੱਚ ਹਾਜ਼ਰ ਹੈ। ਉਹਨਾਂ ਮਹਾਂਪੁਰਖਾਂ ਦਾ ਧੰਨਵਾਦ। ਜਥੇਦਾਰ ਜੋਗਿੰਦਰ ਸਿੰਘ ਜੀ ਰਕਬੇ ਵਾਲੇ ਜੀ, ਰਕਬੇ ਵਾਲੇ ਮਹਾਂਪੁਰਸ਼, ਉਹ ਵੀ ਸਟੇਜ ਤੇ ਸੁਸ਼ੋਭਿਤ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਅੱਗੇ ਸੰਤ ਬਾਬਾ ਜਿਨ੍ਹਾਂ ਮਹਾਂਪੁਰਖਾਂ ਦੀ ਵਿਸ਼ੇਸ਼ ਬਖਸ਼ਿਸ਼ ਕਿਰਪਾ ਦੇ ਸਦਕਾ ਇਹ ਸਾਰੀਆਂ ਸੰਪਰਦਾਵਾਂ ਨੂੰ ਵੱਡਾ ਮਾਣ ਹੈ। ਸੰਤ ਬਾਬਾ ਰੋਸ਼ਨ ਸਿੰਘ ਜੀ ਜੋ ਪਿਛਲੇ ਥੋੜ੍ਹੇ ਸਮੇਂ ਪਹਿਲਾਂ ਸੱਚਖੰਡ ਜਾ ਪ੍ਰਾਪਤ ਸਨ ਔਰ ਉਸ ਸਥਾਨ ਦੇ ਮੁਖੀ ਸੇਵਾਦਾਰ ਮੌਜੂਦਾ ਮਹਾਂਪੁਰਖ ਸੰਤ ਬਾਬਾ ਤਰਲੋਕ ਸਿੰਘ ਜੀ ਮੁਖੀ ਸੰਪਰਦਾਇ ਹੋਤੀ ਮਰਦਾਨ, ਬੜੀ ਸਨਮਾਨਯੋਗ ਸ਼ਖਸੀਅਤ ਨੇ। ਸੰਤ ਬਾਬਾ ਬਲਜਿੰਦਰ ਸਿੰਘ ਦੇ ਨਾਲ ਪਹਿਲੇ ਸਮੇਂ 'ਚ ਜਦੋਂ ਕਦੇ ਬਾਬਾ ਜੀ ਆਏ ਤਾਂ ਪਰਸਪਰ ਬੜਾ ਪਿਆਰ, ਬੜਾ ਪ੍ਰੇਮ, ਬਾਬਾ ਜੀ ਨੇ ਆਪ ਬਾਹਰ ਲੈਣ ਜਾਣਾ, ਛੱਡਣ ਆਉਣਾ। ਉਹ ਮਹਾਂਪੁਰਖ ਵੀ ਸਟੇਜ ਤੇ ਸੁਸ਼ੋਭਿਤ ਮਕਸੂਦਪੁਰ ਵਾਲੇ ਆਪਣੇ ਦੋਸਤਾਂ ਦੁਆਰਾ ਸ਼ਰਧਾ ਔਰ ਸਤਿਕਾਰ ਭੇਟ।
ਸਾਧ ਸੰਗਤ ਜੀ, ਜੋ ਵੀ ਮਾਈ ਭਾਈ ਸਾਹਿਬਾਂ ਦੀ ਹਜ਼ੂਰੀ 'ਚ ਬੈਠੇ ਹਨ, ਪਿਆਰ ਭਰੀ ਫਤਿਹ ਹੈ। ਮਿਲ ਕੇ ਪਿਆਰ ਨਾਲ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ। ਸਾਧ ਸੰਗਤ ਜੀ, ਕੁਛ ਆਵਾਜ਼ ਆਈ, ਕੁਛ ਨਹੀਂ ਆਈ ਭਾਈ, ਹਾਜ਼ਰੀ ਰੱਖਣੀ ਚਾਹੀਦੀ ਜਿਹਦੀ ਹਾਜ਼ਰੀ ਸੰਗਤ ਚ ਲੱਗ ਜਾਏ, ਸਾਹਿਬਾਂ ਦੀ ਹਜ਼ੂਰੀ ਚ ਲੱਗ ਜਾਏ, ਉਹਦੀ ਹਾਜ਼ਰੀ ਦਰਗਾਹ ਦੇ ਵਿੱਚ ਲੱਗ ਜਾਂਦੀ ਭਾਈ। ਤੇ ਜਿਹਦੀ ਹਾਜ਼ਰੀ ਦਰਗਾਹ ਦੇ ਵਿੱਚ ਲੱਗ ਜਾਏ, ਲੋਕ ਤੇ ਪਰਲੋਕ ਸਵਾਰਿਆ ਜਾਂਦਾ ਹੈ। ਕਹਿਣ ਦਾ ਭਾਵ ਕਿ ਦੋਨਾਂ ਲੋਕਾਂ ਦੇ ਸੁੱਖ ਮਿਲਦੇ ਭਾਈ, ਇੱਕ ਦੇ ਨਹੀਂ, ਦੋਨਾਂ ਦੇ। ਸੰਸਾਰ ਦੇ ਵਿੱਚ ਸੁੱਖ ਮਿਲਦੇ ਤੇ ਪਰਲੋਕ ਦੇ ਵਿੱਚ ਸੁੱਖ ਮਿਲਦੇ। ਕੀ ਪਤਾ ਕਿਤੇ ਤੇ ਕਿਰਪਾ ਹੋ ਜਾਣੀ, ਕਿਤੇ ਤੇ ਰਹਿਮਤ ਹੋ ਜਾਣੀ। ਕਿਰਪਾ ਕਰੋ, ਪਿਆਰ ਨਾਲ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ।
ਹਾਂਜੀ, ਇਧਰਲੇ ਪਾਸੇ ਸੰਗਤੋਂ ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਹਜ਼ੂਰ ਪਰਮ ਸੰਤ isher singh ji ਮਹਾਰਾਜ ਇਸ ਪਾਵਨ ਅਸਥਾਨ ਦੇ ਉੱਪਰ ਕੁਰਸੀ ਤੇ ਸੁਸ਼ੋਭਿਤ ਹੋ ਕੇ ਸੰਗਤਾਂ ਨਾਲ ਪਰਮਾਰਥਿਕ ਬਚਨ ਕਰਿਆ ਕਰਦੇ।
ਸਾਖਸ਼ਾਤ ਦਸਮ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ
ਸੰਗਤਾਂ ਤੁਸੀਂ ਦੇਖ ਸਕਦੇ ਹੋ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਦਰਸ਼ਨਾਂ ਦੇ ਲਈ ਜੀ।
ਉਪਸਥਿਤ
ਪਰਮਾਤਮਾ ਇਹਨਾਂ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੀਆਂ ਵੀ ਸੰਗਤਾਂ ਇਸ ਜਗ੍ਹਾ ਤੇ ਦਰਸ਼ਨ ਕਰਨ ਲਈ ਆਈਆਂ ਹੋਈਆਂ ਨੇ ਜੀ।
ਗੁਣੀ ਗਿਆਨੀ ਤਤਵ ਮਹਾਪੁਰਸ਼, ਅੱਜ ਆਪਾਂ ਸਾਰੇ ਹੀ ਆਪਣੇ ਜਦੋਂ ਅਸੀਂ ਬਾਣੀ ਪੜ੍ਹਦੇ ਹੁੰਦੇ ਸੀ, ਮਹਾਂਪੁਰਸ਼ਾਂ ਤੋਂ ਪੜ੍ਹਦਾਏ ਹੋਏ ਸੰਤ ਆਉਂਦੇ ਸੰਤ ਬਾਬਾ ਜੀ,
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਭੋਰਾ ਸਾਹਿਬ ਹੈ ਜੀ। ਭੋਰਾ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਸੰਗਤਾਂ ਤੁਸੀਂ ਦੇਖ ਸਕਦੇ ਹੋ ਪਹੁੰਚੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਇੱਧਰ ਸੰਗਤਾਂ ਦਾ ਇਕੱਠ ਦਰਸ਼ਨਾਂ ਦੇ ਲਈ।
ਉਹ ਰਾਤ ਨੂੰ ਲੈ ਕੇ ਆਏ ਕਿ ਮਹਾਂਪੁਰਸ਼ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਚੱਲਣਾ ਹੈ।
ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਲਾਸਟ ਦਿਨ ਆ ਜੀ, ਤੀਸਰਾ ਦਿਨ। ਤੁਸੀਂ ਦੇਖ ਸਕਦੇ ਹੋ ਸੰਗਤਾਂ ਪਹੁੰਚੀਆਂ ਹੋਈਆਂ ਨੇ ਦਰਸ਼ਨਾਂ ਦੇ ਲਈ।
ਮਹਾਰਾਜ ਜੀ ਯੂਪੀ ਦੇ ਵਿੱਚ ਹਾਪੁੜ ਜਾਂਦੇ ਸੀ, ਉੱਥੇ ਵੀ ਭੋਰਾ ਸਾਹਿਬ ਸੀ।
ਪਰਮਾਤਮਾ ਇਹਨਾਂ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਹੋਈਆਂ।
ਉਹਨਾਂ ਨੇ
ਤਿੰਨ ਵੱਜ ਕੇ ਦਸ ਮਿੰਟ ਦਾ ਟਾਈਮ ਹੋ ਚੁੱਕਿਆ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ।
ਹਾਪੁੜ ਦੇ ਵਿੱਚ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਏ। ਜਦੋਂ ਮਹਾਂਪੁਰਸ਼ਾਂ, ਕਿਉਂਕਿ ਮਹਾਂਪੁਰਸ਼।
ਹਾਂਜੀ ਦੋਸਤੋ, ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ ਅੰਬਾਂ ਦੇ ਬੂਟੇ ਲੱਗੇ ਆ ਜੀ ਤੇ ਭੋਰਾ ਸਾਹਿਬ ਜੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਬਾਰਾਂ ਮਹੀਨੇ ਇਹਨਾਂ ਬੂਟਿਆਂ ਨੂੰ ਅੰਬ ਲੱਗਦੇ ਨੇ।
ਯੋ ਵਈ ਭੂਮਾ ਤਤ ਸੁਖਮ ਨਾਲਪੇ ਸੁਖਮ ਅਸਤੀ। ਇਹ ਸਰੀਰ ਦੇ ਵਿੱਚ ਸੁਖ ਨਹੀਂ ਹੈ, ਸੁਖ ਤਾਂ ਉਸ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਨੂੰ ਜਾਣਨ ਦੇ ਵਿੱਚ ਸੁਖ ਹੈ।
ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਦੇਖ ਸਕਦੇ ਹੋ ਲਾਲ ਸੰਧੂਰੀ ਅੰਬ ਲੱਗੇ ਹੋਏ ਨੇ ਜੀ। ਇੱਧਰਲੇ ਪਾਸੇ ਦੇਖ ਸਕਦੇ ਹੋ ਬਾਬਾ ਜੀ ਹੁਣੀ ਸੇਵਾ ਕਰ ਰਹੇ ਨੇ ਪ੍ਰਸ਼ਾਦ ਦੀ, ਤੁਸੀਂ ਦੇਖ ਸਕਦੇ ਹੋ ਜੀ।
ਸਰੂਪ ਹੈ ਪਰਮਾਤਮਾ ਆਤਮਾ ਹੈ, ਅਸੀਂ ਤਾਂ ਪਰਮਾਤਮਾ ਦਾ ਹੀ ਸਰੂਪ ਹੈ। ਮਹਾਂਪੁਰਸ਼।
ਲਿਓ ਪੱਖਿਆਂ ਦੀ ਸੇਵਾ ਕਰੀ ਗਈ ਸੀ, ਇਹੀ ਬਾਈ ਪੱਖਿਆਂ ਦੀ ਸੇਵਾ ਕਰ ਰਹੇ ਸੀ ਬਰਸੀ ਦੇ ਉੱਪਰ। ਅੱਜ ਅਖੀਰਲਾ ਦਿਨ ਆ ਤੇ ਬਰਸੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਪੱਖੇ ਲੋਡ ਕਰ ਰਹੇ ਨੇ ਬਾਈ ਹੁਣੀ। ਸਮਾਪਤੀ ਹੋ ਚੱਲੀ ਆ ਬਰਸੀ ਦੀ। ਦੋਸਤੋ, ਤੁਸੀਂ ਇੱਧਰਲੇ ਪਾਸਿਓਂ ਦੇਖ ਸਕਦੇ ਹੋ ਜੀ ਰਾੜਾ ਸਾਹਿਬ ਜੀ ਦਾ ਆਪਾਂ ਤੁਹਾਨੂੰ ਸੀਨ ਦਿਖਾ ਰਹੇ ਹਾਂ ਤੇ ਸੰਗਤਾਂ ਦਾ ਇਕੱਠ ਅੱਜ ਵੀ ਓਨਾ ਹੀ ਆ ਜਿੰਨਾ ਕਿ ਪੱਚੀ ਅਗਸਤ ਨੂੰ ਸੀਗਾ ਤੇ ਛੱਬੀ ਅਗਸਤ ਹੋ ਚੱਲੀ ਅੱਜ। ਛੱਬੀ ਅਗਸਤ ਦਾ ਦਿਨ ਆ ਜੀ, ਦੁਪਹਿਰ ਦੇ ਵੱਜ ਚੁੱਕੇ ਨੇ ਤਿੰਨ ਤੇ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ ਤੁਸੀਂ। ਇੱਧਰ ਤੁਸੀਂ ਦੇਖ ਸਕਦੇ ਹੋ ਜੀ ਸੰਗਤਾਂ ਦਰਸ਼ਨਾਂ ਦੇ ਲਈ ਜਾ ਰਹੀਆਂ ਨੇ। ਇੱਧਰਲੇ ਪਾਸੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਤੁਸੀਂ ਦੇਖ ਸਕਦੇ ਹੋ ਸੱਚਖੰਡ ਜਾ ਬਿਰਾਜੇ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਰਸ਼ਨਾਂ ਦੇ ਲਈ ਜਾ ਰਹੀਆਂ ਨੇ ਉਹਨਾਂ ਦੇ। ਤੁਸੀਂ ਦੇਖ ਸਕਦੇ ਹੋ ਉਹਨਾਂ ਦੀਆਂ ਪਵਿੱਤਰ ਦੇਹਾਂ ਇਸ ਸਥਾਨ ਤੇ ਰੱਖੀਆਂ ਗਈਆਂ ਨੇ ਜਿੱਧਰੋਂ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ। ਇਸੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਵੱਲੋਂ ਸਾਫ਼ ਸਫਾਈ ਦੀ ਸੇਵਾ ਚੱਲ ਰਹੀ ਆ ਜੀ। ਤੁਸੀਂ ਦੇਖ ਸਕਦੇ ਹੋ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਦਾ ਕੰਮ ਚੱਲ ਰਿਹਾ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਦੇਖ ਸਕਦੇ ਹੋ ਸੇਵਾ ਦਾ ਕੰਮ ਚੱਲ ਰਿਹਾ ਜੀ।
ਸੰਤ ਬਾਬਾ
ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਗੁਰੂ ਦੀਆਂ ਲਾਡਲੀਆਂ ਫੌਜਾਂ ਤੁਸੀਂ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਰਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਪਹੁੰਚੀਆਂ ਹੋਈਆਂ ਨੇ ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਰਾਜ ਦੀਵਾਨ ਲਗਾਉਣ ਤੋਂ ਬਾਅਦ ਸੰਗਤਾਂ ਨੂੰ ਗੁਰੂ ਦੇ ਨਾਮ ਜਪਣ ਤੋਂ ਬਾਅਦ ਗੁਰੂ ਦਾ ਨਾਮ ਜਪਾਇਆ। ਪਹਿਲਾਂ ਸੰਗਤਾਂ ਨੇ ਦੀਵਾਨ ਲਗਾਏ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ। ਦੀਵਾਨ ਲਾਉਣ ਤੋਂ ਬਾਅਦ ਵਾਹਿਗੁਰੂ ਦਾ ਨਾਮ ਸਿਮਰਨ ਕਰਨ ਤੋਂ ਬਾਅਦ ਸੱਚਖੰਡ ਜਾ ਬਿਰਾਜੇ ਜੀ। ਇਹ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸ ਦਈਏ ਜੀ। ਤੇ ਸੰਗਤਾਂ ਹੁੰਮ ਹੁਮਾ ਕੇ ਰਾੜਾ ਸਾਹਿਬ ਪਹੁੰਚੀਆਂ ਹੋਈਆਂ ਨੇ। ਦੋਸਤੋ, ਵੀਡੀਓ ਤੁਹਾਨੂੰ ਆਪਾਂ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। ਵੀਡੀਓ ਨਾ ਦੇਖਿਓ ਨਾ ਅੱਗੇ ਨਾ ਕੱਢਿਓ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਤੁਸੀਂ ਵੀਡੀਓ ਨੂੰ ਦੇਖਿਓ। ਤੇ ਨਾਲ ਦੀ ਨਾਲ ਸੰਗਤਾਂ ਪਹੁੰਚੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਰਾੜਾ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ। ਪਰਮਾਤਮਾ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜਿੰਨੀਆਂ ਵੀ ਸੰਗਤਾਂ ਰਾੜਾ ਸਾਹਿਬ ਜੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਸਰਾ ਦਿਨ ਆ ਜੀ, ਛੱਬੀ ਅਗਸਤ ਆ ਅੱਜ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਮੇਰੇ ਪਿੱਛੇ ਸੰਗਤਾਂ ਕਿੱਦਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ ਜੀ। ਵਕਤ ਬੜਾ ਵਧੀਆ ਐਨ ਡੈਕੋਰੇਸ਼ਨ ਦਾ ਕੰਮ ਕਰਿਆ ਗਿਆ ਸੀਗਾ ਜੀ। ਤੁਸੀਂ ਦੇਖ ਸਕਦੇ ਹੋ ਬਰਸੀ ਦਾ ਅੱਜ ਤੀਜਾ ਦਿਨ ਆ ਜੀ, ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੋਇਆ ਹੋਇਆ। ਤੁਸੀਂ ਦੇਖ ਸਕਦੇ ਹੋ ਰਾੜਾ ਸਾਹਿਬ ਜੀ ਦੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਤੇ ਤੁਸੀਂ ਦੇਖ ਸਕਦੇ ਹੋ ਵੀਰ ਹੁਣੀ ਸੇਵਾ ਕਰ ਰਹੇ ਨੇ। ਗੁਰੂ ਕਾ ਲੰਗਰ, ਗੁਰੂ ਨਾਨਕ ਲੰਗਰ ਹਾਲ, ਇਧਰਲੇ ਪਾਸੇ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਖੜੇ ਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਬਾਬਾ ਜੀ ਦਰਸ਼ਨਾਂ ਦੇ ਲਈ ਪਹੁੰਚੇ ਹੋਏ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸੰਗਤਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ। ਇਹ ਗੱਡੀਆਂ ਬਣਾਈਆਂ ਗਈਆਂ ਰਾੜਾ ਸਾਹਿਬ ਜੀ ਦੇ ਵਿੱਚ, ਰਾਸ਼ਨ ਚੱਕ ਕੇ ਇੱਧਰਲੇ ਪਾਸਿਓਂ ਰਾਸ਼ਨ ਹਾਲ ਦੇ ਵਿੱਚੋਂ ਲੰਗਰ ਹਾਲ ਦੇ ਵਿੱਚ ਲੈ ਕੇ ਜਾਣ ਲਈ। ਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵਾਟਰਪ੍ਰੂਫ ਟੈਂਟ ਬਣਾਏ ਗਏ ਆ, ਕਿਉਂਕਿ ਮੀਂਹ ਦਾ ਮੌਸਮ, ਤਿੰਨੇ ਦਿਨ ਮੀਂਹ ਦਾ ਮੌਸਮ ਰਿਹਾ ਜੀ, ਮੀਂਹ ਬਹੁਤ ਰੱਜ ਕੇ ਪੈ ਗਿਆ ਤੇ ਵਾਟਰਪ੍ਰੂਫ ਟੈਂਟ ਬਣਾਏ ਗਏ ਸੀਗੇ। ਤੁਸੀਂ ਦੇਖ ਸਕਦੇ ਹੋ ਬਾਈ ਹੁਣੀ ਟਰੈਕਟਰਾਂ ਦੇ ਉੱਪਰ ਦੇਖ ਸਕਦੇ ਹੋ ਸੇਵਾ ਕਰਦੇ ਪਏ ਨੇ। ਵਾਟਰਪ੍ਰੂਫ ਟੈਂਟ ਬਣਾਏ ਗਏ ਸੀ, ਮੀਂਹ ਦੋ ਤਿੰਨ ਦਿਨ ਮੀਂਹ ਨਹੀਂ ਹਟਿਆ ਉਸ ਕਰਕੇ। ਤੇ ਪੱਖਿਆਂ ਦੀ ਸੇਵਾ ਦੇਖ ਲਓ ਇਹਨਾਂ ਨੇ ਕਰੀ ਸੀ ਬਾਈ, ਉਹਨਾਂ ਨੇ ਗੱਡੀ ਲੱਦੀ ਆ ਪੱਖਿਆਂ ਦੀ। ਦੇਖ ਸਕਦੇ ਹੋ ਇੱਧਰੋਂ ਪਹਿਲਾਂ ਪਿਛਲੇ ਪਾਸੇ ਲੰਗਰ ਲੱਗਣੇ ਸੀਗੇ ਤੇ ਆ ਵਾਟਰਪ੍ਰੂਫ ਟੈਂਟ ਬਣਾਇਆ ਗਿਆ ਲੰਗਰ ਲਈ, ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਪਾਸੇ ਬਾਬਾ ਜੀ ਦੇ ਤੁਸੀਂ ਦੇਖ ਸਕਦੇ ਹੋ ਬਿਸਕੁਟਾਂ ਦੀ ਸੇਵਾ ਚੱਲ ਰਹੀ ਆ, ਬਿਸਕੁਟ ਦੀ ਸੇਵਾ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ ਸੇਵਾ ਕਰ ਰਹੇ ਨੇ ਸੰਗਤਾਂ ਦੀ।
ਹੁਣ ਅਗਲੀ ਵਾਰ ਅਟੈਕ ਹੀ ਕਰਾਂਗੇ, ਵਾਰਨਿੰਗ ਨਹੀਂ ਦਿੰਦੇ।
ਦੇਖ ਸਕਦੇ ਹੋ ਸੰਗਤਾਂ ਲੰਗਰ ਛਕ ਰਹੀਆਂ ਨੇ, ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ ਸੰਗਤਾਂ ਛਕ ਰਹੀਆਂ ਨੇ। ਲੰਗਰ ਹਾਲ ਬਣਿਆ ਜੀ, ਇਹ ਨਵਾਂ ਵਾਟਰਪ੍ਰੂਫ ਜਿਹੜਾ ਲੰਗਰ ਹਾਲ ਬਣਿਆ, ਸੰਗਤਾਂ ਛਕ ਰਹੀਆਂ ਨੇ। ਪਰਮਾਤਮਾ ਇਹਨਾਂ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੀਆਂ ਵੀ ਸੰਗਤਾਂ ਲੰਗਰ ਛਕ ਰਹੀਆਂ ਨੇ ਜੀ। ਦੇਖ ਸਕਦੇ ਹੋ ਜੀ ਇੱਧਰਲੇ ਪਾਸੇ ਬਾਈ ਹੁਣੀ ਸੇਵਾ ਕਰ ਰਹੇ ਨੇ ਲੰਗਰ ਹਾਲ ਦੇ ਵਿੱਚ, ਬੜੇ ਪਿਆਰ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ ਜੀ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਵੱਲੋਂ ਲੰਗਰ ਲਗਾਇਆ ਗਿਆ ਜੀ, ਪਕੌੜਿਆਂ ਦੇ ਚਾਹ ਦਾ ਲੰਗਰ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਜੋ ਲੰਗਰ ਆ ਜੀ ਸੰਤ ਬਾਬਾ ਮੋਹਨ ਸਿੰਘ ਜੀ ਮਹੋਲੀ ਕਲਾਂ ਵਾਲੇ, ਉਹਨਾਂ ਲਈ ਉਹ ਲੰਗਰ ਲਗਾਇਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਉੱਥੇ ਦੀ ਸੰਗਤ ਰਲ ਮਿਲ ਕੇ ਇਹ ਸਾਰਾ ਉਪਰਾਲਾ ਕਰਦੀ ਆ ਜੀ। ਤੁਸੀਂ ਦੇਖ ਸਕਦੇ ਹੋ ਮੋਹਾਲੀ ਕਲਾਂ ਵਾਲੇ ਸੰਗਤਾਂ ਖੜੀਆਂ ਨੇ। ਤੁਸੀਂ ਸੰਤ ਬਾਬਾ ਮੋਹਨ ਸਿੰਘ ਜੀ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਇਸ ਜਗ੍ਹਾ ਤੇ ਵਾਟਰਪ੍ਰੂਫ ਟੈਂਟ ਦੇ ਕੋਲ ਲਗਾਇਆ ਗਿਆ ਜੀ। ਜੀ ਸ਼ਾਮਾਂ ਦਾ ਟਾਈਮ ਹੋ ਚੱਲਿਆ ਤੇ ਪੱਖੇ ਪੁੱਖੇ ਲੋਡ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਗੱਡੀਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਟੈਂਟ ਲੱਗੇ ਸੀ ਇੱਧਰਲੇ ਪਾਸੇ, ਪਹਿਲਾਂ ਲੰਗਰ ਲੱਗਣੇ ਸੀ ਜੋ ਵਾਟਰਪ੍ਰੂਫ ਸੰਗਤਾਂ ਨੇ ਉੱਧਰਲੇ ਪਾਸੇ ਕਰ ਲਏ ਸੀਗੇ। ਤੁਸੀਂ ਦੇਖ ਸਕਦੇ ਹੋ ਟਰਾਲੀਆਂ ਭਰ ਭਰ ਸੰਗਤਾਂ ਆਈਆਂ ਹੋਈਆਂ ਨੇ ਦਰਸ਼ਨਾਂ ਦੇ ਲਈ, ਤੁਸੀਂ ਦੇਖ ਸਕਦੇ ਹੋ।
ਇੱਧਰ ਤੁਸੀਂ ਦੇਖ ਸਕਦੇ ਹੋ ਜੀ ਗੁਰੂ ਦੀ ਲਾਡਲੀਆਂ ਫੌਜਾਂ ਨਿਹੰਗ ਸਿੰਘ, ਤੁਸੀਂ ਦੇਖ ਸਕਦੇ ਹੋ ਦਰਸ਼ਨ ਕਰਵਾ ਰਹੇ ਹਾਂ ਆਪਾਂ ਤੁਹਾਨੂੰ। ਰਾੜਾ ਸਾਹਿਬ ਜੀ ਵਿੱਚ ਦਰਸ਼ਨਾਂ ਲਈ ਪਹੁੰਚੇ ਹੋਏ ਨੇ। ਪਾਸੇ ਤੁਸੀਂ ਦੇਖ ਸਕਦੇ ਹੋ ਜੀ ਲੰਗਰ ਹਾਲ ਦੀ ਸੇਵਾ ਵੀ ਚੱਲ ਰਹੀ ਆ, ਵੀਰ ਹੋਣੀ ਸੇਵਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੇ ਵੀ ਵੀਰ ਹੋਣੀ ਸੇਵਾ ਕਰ ਰਹੇ ਨੇ। ਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ, ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਨੂੰ ਮਿਲਦੇ ਹੋਏ ਜੀ, ਦਰਸ਼ਨਾਂ ਦੇ ਲਈ ਪਹੁੰਚੇ ਹੋਏ ਨੇ ਬਾਬਾ ਜੀ ਵੀ। ਇੱਧਰਲੇ ਪਾਸੇ ਮੈਂ ਤੁਹਾਨੂੰ ਰਾੜਾ ਸਾਹਿਬ ਜੀ ਦਾ ਸੀਨ ਦਿਖਾ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਸਾਫ ਸਫਾਈ ਦਾ ਪੂਰਾ ਧਿਆਨ ਰੱਖਿਆ ਗਿਆ, ਬਹੁਤ ਹੀ ਵਧੀਆ ਪਾਰਕ ਬਣਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਰਾੜਾ ਸਾਹਿਬ ਜੀ ਦੇ ਵਿੱਚ ਬਾਰਿਸ਼ ਦਾ ਮੌਸਮ ਹੋਣ ਕਰਕੇ ਇਸ ਜਗ੍ਹਾ ਤੇ ਦੀਵਾਨ ਲੱਗਣੇ ਸੀ, ਤਾਂ ਹੀ ਲੱਗ ਨਹੀਂ ਪਾਏ ਹੈਗੇ, ਤੇ ਸਾਰੇ ਦੀਵਾਨ ਅੰਦਰਲੇ ਪਾਸੇ ਹੀ ਹਾਲ, ਵੱਡੇ ਹਾਲ ਦੇ ਵਿੱਚ ਚੱਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸਿਓਂ ਜੀ ਹੁਣੀ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਦਰਸ਼ਨਾਂ ਦੇ ਲਈ ਪਹੁੰਚੇ ਹੋਏ ਨੇ ਜੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਪਹੁੰਚੇ ਨੇ ਦਰਸ਼ਨਾਂ ਦੇ ਲਈ। ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ ਰਾੜਾ ਸਾਹਿਬ gurudwara ਜੀ ਦਾ ਇਹ ਵੱਡਾ ਲੰਗਰ ਹਾਲ ਆ, ਜਿੱਥੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਬਰਸੀ ਦਾ ਅੱਜ ਅਖੀਰਲਾ ਦਿਨ ਆ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਛੋਟੇ ਛੋਟੇ ਬੱਚੇ, ਵੀਰ ਭੈਣ, ਬਜ਼ੁਰਗ ਸਾਰੇ ਸੇਵਾ ਕਰ ਰਹੇ ਨੇ। ਸਾਰਿਆਂ ਨੂੰ ਪ੍ਰਮਾਤਮਾ ਤੰਦਰੁਸਤੀਆਂ ਤਰੱਕੀਆਂ ਬਖਸ਼ੇ ਜੀ। ਕਿੰਨੀ ਸੰਗਤ ਪਹੁੰਚੀ ਹੋਈ ਹੈ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਵੱਡੇ ਵੱਡੇ ਪੱਖੇ ਤੁਸੀਂ ਦੇਖ ਸਕਦੇ ਹੋ, ਲੰਗਰ ਹਾਲ ਦੇ ਵਿੱਚ ਵੱਡੇ ਵੱਡੇ ਪੱਖਿਆਂ ਦਾ ਪ੍ਰਬੰਧ ਕਰਿਆ ਗਿਆ ਕਿ ਸੰਗਤਾਂ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਬਹੁਤ ਵੱਡੇ ਵੱਡੇ ਪੱਖੇ ਲੱਗੇ ਆ, ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਵਿੱਚ, ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ। ਛੋਟੇ ਛੋਟੇ ਬੱਚੇ ਵੀ ਪਹੁੰਚੇ ਹੋਏ ਆ ਦਰਸ਼ਨਾਂ ਦੇ ਲਈ, ਨਿੱਕੇ ਨਿੱਕੇ ਬੱਚੇ ਦਰਸ਼ਨਾਂ ਲਈ ਪਹੁੰਚੇ ਹੋਏ ਨੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਸੰਗਤਾਂ ਆ ਰਹੀਆਂ ਨੇ ਲੰਗਰ ਛਕਣ ਲਈ। ਵੱਡੇ ਲੰਗਰ ਹਾਲ ਦੇ ਵਿੱਚ ਵੀਰ ਹੁਣੀ ਸੇਵਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਵਿੱਚ ਵੀਰ ਬਹੁਤ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਿਹਾ ਜੀ। ਪ੍ਰਮਾਤਮਾ ਇਹਨੂੰ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤੀਆਂ ਤਰੱਕੀਆਂ ਬਖਸ਼ੇ ਜੀ। ਤੁਸੀਂ ਦੇਖ ਸਕਦੇ ਹੋ ਵੀਰ ਬੜੇ ਪਿਆਰ ਨਾਲ ਸੇਵਾ ਕਰ ਰਿਹਾ, ਸੰਗਤਾਂ ਨੂੰ ਐਨ ਲਾਈਨ ਦੇ ਵਿੱਚ ਲਵਾ ਕੇ ਲੰਗਰ ਛਕਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਭਾਈ ਹੁਣੀ ਸੇਵਾ ਨਿਭਾ ਰਹੇ ਨੇ। ਸਕਦੇ ਹੋ ਜੀ ਵੀਰ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਲੰਗਰ ਹਾਲ ਦੀ ਸੇਵਾ ਦਾ ਕੰਮ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ।
ਇੱਧਰਲੇ ਪਾਸੇ ਬਾਈ ਹੁਣੀ ਵੀ ਸੇਵਾ ਕਰ ਰਹੇ ਨੇ। ਜਿੰਨੇ ਵੀ ਵੀਰ ਸੇਵਾ ਕਰ ਰਹੇ ਨੇ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੁਸੀਂ ਦੇਖ ਸਕਦੇ ਹੋ ਬਾਈ ਹੁਣੀ ਸੇਵਾ ਕਰ ਰਹੇ ਨੇ, ਲੰਗਰ ਹਾਲ ਦੀ ਸੇਵਾ ਦਾ ਕੰਮ ਚੱਲ ਰਿਹਾ, ਨਾਲ ਦੀ ਨਾਲ ਸਫਾਈ ਦਾ ਕੰਮ ਵੀ ਚੱਲ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਲੰਗਰ ਹਾਲ ਆ ਜੀ ਰਾੜਾ ਸਾਹਿਬ ਜੀ ਦਾ। ਤੁਸੀਂ ਦੇਖ ਸਕਦੇ ਹੋ ਵੱਡੇ ਲੰਗਰ ਹਾਲ 'ਚ ਹੁਣ ਆਪਾਂ ਤੁਹਾਨੂੰ ਲੈ ਕੇ ਆਏ ਆ ਜੀ। ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਵਿੱਚ ਬਾਬਾ ਜੀ ਵੀ ਸੇਵਾ ਕਰ ਰਹੇ ਨੇ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਦੇਖ ਸਕਦੇ ਹੋ ਜੀ ਸੇਵਾ ਨਿਭਾ ਰਹੇ ਨੇ ਸੰਗਤਾਂ ਨੂੰ, ਨਾਲ ਦੀ ਨਾਲ ਸੇਵਾ ਦਾ ਕੰਮ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਗੇਟ ਤੇ ਸੰਗਤਾਂ ਨੂੰ ਬੜੇ ਪਿਆਰ ਤੇ ਭਾਵਨਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਲੈ ਕੇ ਸੇਵਾ ਕਰ ਰਹੇ ਨੇ। ਤਿੰਨ ਦਿਨਾਂ ਤੋਂ ਬਾਬਾ ਜੀ ਪੂਰੀ ਸ਼ਰਧਾ ਭਾਵਨਾ ਨਾਲ ਇਸ ਜਗ੍ਹਾ ਤੇ ਸੇਵਾ ਕਰ ਰਹੇ ਨੇ ਜੀ। ਬਾਬਾ ਜੀ ਸੇਵਾ ਕਰ ਰਹੇ ਨੇ, ਬਜ਼ੁਰਗ ਸੇਵਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਨਾਲ ਦੀ ਨਾਲ ਸੰਗਤਾਂ ਨੂੰ ਲਾਈਨਾਂ ਦੇ ਵਿੱਚ ਲਵਾ ਕੇ ਜੂਠੇ ਭਾਂਡਿਆਂ ਦੀਆਂ ਸੇਵਾ ਵੀ ਚੱਲ ਰਹੀ ਆ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਨਾਲ ਦੀ ਨਾਲ। ਤੁਸੀਂ ਦੇਖ ਸਕਦੇ ਹੋ ਇੱਧਰ ਜੂਠੇ ਭਾਂਡਿਆਂ ਦੀ ਸੇਵਾ ਵੀਰ ਹੁਣੀ ਕਰ ਰਹੇ ਨੇ ਸੰਗਤਾਂ ਦੇ। ਤੁਸੀਂ ਦੇਖ ਸਕਦੇ ਹੋ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜਿੰਨੇ ਵੀ ਵੀਰ ਇਸ ਜਗ੍ਹਾ ਤੇ ਸੇਵਾ ਕਰ ਰਹੇ ਨੇ ਜੀ, ਤੁਸੀਂ ਦੇਖ ਸਕਦੇ ਹੋ ਜੂਠੇ ਭਾਂਡਿਆਂ ਦੀ ਸੇਵਾ ਚੱਲ ਰਹੀ ਆ ਜੀ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਦੇਖ ਸਕਦੇ ਹੋ ਜੀ ਤੁਸੀਂ ਜੂਠੇ ਭਾਂਡਿਆਂ ਦੀ ਸੇਵਾ ਚੱਲਦੀ ਪਈ ਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜਿੰਨੇ ਵੀ ਵੀਰ ਹੁਣੀ ਸੇਵਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕਿੰਨੇ ਵਾਹਿਗੁਰੂ ਦੇ ਲਗਨ ਜੁੜੀ ਹੋਈ ਆ, ਵਾਹਿਗੁਰੂ ਦਾ ਨਾਮ ਸਿਮਰਨ ਕਰਕੇ ਸੇਵਾ ਕਰ ਰਹੇ ਨੇ ਜੀ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਮਾਤਾ ਹੁਣੀ ਵੀ ਸੇਵਾ ਕਰ ਰਹੀਆਂ ਨੇ, ਪ੍ਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਜਿੰਨੀਆਂ ਵੀ ਮਾਤਾਵਾਂ ਬੀਬੀਆਂ ਸੇਵਾ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਜੀ ਫਰਸ਼ ਦੀ ਸਫਾਈ ਦਾ ਕੰਮ ਚੱਲ ਰਿਹਾ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸੇਵਾਦਾਰ ਸੇਵਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਸਕਦੇ ਹੋ ਜੀ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾ ਰਹੇ ਹਾਂ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ। ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਜਾ ਦਿਨ ਆ ਜੀ, ਛੱਬੀ ਅਗਸਤ। ਤੁਸੀਂ ਦੇਖ ਸਕਦੇ ਹੋ ਮੌਸਮ ਫਿਰ ਬੱਦਲਾਂ ਵਾਲਾ ਹੋ ਗਿਆ, ਠੰਡਾ ਮੌਸਮ, ਸੰਗਤਾਂ ਦਾ ਠਾਠਾ ਮਾਰਦਾ ਇਕੱਠ। ਸੰਗਤਾਂ ਦਾ ਆਪਾਂ ਤੁਹਾਨੂੰ ਲੰਗਰ ਹਾਲ ਵੀ ਦਿਖਾਇਆ ਤੇ ਨਾਲ ਦੀ ਨਾਲ ਵੀਡੀਓ ਨਾਲ ਬਣੇ ਰਹੋ ਦੋਸਤੋ। ਅੱਗੇ ਆਪਾਂ ਤੁਹਾਨੂੰ ਬਾਹਰਲੀਆਂ ਰੌਣਕਾਂ ਵੀ ਦਿਖਾਉਣੀਆਂ ਨੇ ਤੇ ਇਧਰੋਂ ਆਪਾਂ ਪਹਿਲਾਂ ਤੁਹਾਨੂੰ ਸਾਰੇ ਪਾਸਿਓਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਾ ਸੀਨ ਦਿਖਾ ਦਈਏ। ਵੀਡੀਓ ਨਾਲ ਬਣੇ ਰਹੋ ਦੋਸਤੋ। ਵੀਰ ਵੱਲੋਂ ਸੇਵਾ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ ਮੈਟਾਂ ਦੀ ਸੇਵਾ ਹੋ ਰਹੀ ਆ, ਮੈਟਾਂ ਦਾ ਸਾਫ ਸਫਾਈ ਦੀ ਸੇਵਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਆ ਕੇ ਪਹੁੰਚੀਆਂ ਹੋਈਆਂ ਨੇ ਦਰਸ਼ਨਾਂ ਦੇ ਲਈ ਸੰਗਤਾਂ ਸਾਰੀਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਬਰਸੀ ਦਾ ਅੱਜ ਲਾਸਟ ਦਿਨ ਆ, ਛੱਬੀ ਅਗਸਤ, ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਲਾਸਟ ਦਿਨ ਆ ਜੀ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ, ਸੰਗਤਾਂ ਪਹੁੰਚੀਆਂ ਹੋਈਆਂ ਦਰਸ਼ਨਾਂ ਦੇ ਲਈ। ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ ਬਜ਼ੁਰਗ ਪਹੁੰਚੇ ਹੋਏ ਨੇ ਦਰਸ਼ਨਾਂ ਲਈ।
ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀਰਾਂ ਉਹਨਾਂ ਸੇਵਾ ਚੱਲ ਰਹੀ ਆ, ਫਰਸ਼ ਦੀ ਸੇਵਾ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿੰਨੇ ਵੀਰ ਇਸ ਜਗ੍ਹਾ ਤੇ ਸੇਵਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੀ ਘਰ ਦਾ ਸੀਨ ਆ, ਘੰਟਾ ਘਰ ਦਾ ਸੀਨ ਆ। ਤੁਸੀਂ ਦੇਖ ਸਕਦੇ ਹੋ ਸ਼ਾਮਾਂ ਦਾ ਵੇਲਾ ਹੋ ਚੁੱਕਿਆ ਤੇ ਬੱਦਲ ਵੀ ਪੂਰਾ ਘੁਲ ਚੁੱਕਿਆ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸਿਓਂ ਸੰਗਤਾਂ ਆ ਰਹੀਆਂ ਨੇ ਹੁੰਮ ਹੁਮਾ ਕੇ ਦਰਸ਼ਨਾਂ ਦੇ ਲਈ। ਜੀ ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਪਹੁੰਚੀਆਂ ਨੇ ਦਰਸ਼ਨਾਂ ਦੇ ਲਈ। ਪ੍ਰਮਾਤਮਾ ਇਹਨਾਂ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਚੜ੍ਹਦੀ ਕਲਾ 'ਚ ਰੱਖੇ ਜੀ। ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ। ਸੰਗਤਾਂ ਦਰਸ਼ਨਾਂ ਲਈ ਪਹੁੰਚ ਰਹੀਆਂ, ਸ਼ਾਮਾਂ ਦਾ ਵੇਲਾ ਹੋ ਗਿਆ ਵਾ। ਪ੍ਰਮਾਤਮਾ ਇਹਨਾਂ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜਿੰਨੀਆਂ ਵੀ ਸੰਗਤਾਂ ਆਪਣਾ ਸਮਾਂ ਕੱਢ ਕੇ ਦਰਸ਼ਨਾਂ ਦੇ ਲਈ ਆਈਆਂ ਹੋਈਆਂ ਨੇ। ਸੰਤ ਬਾਬਾ isher singh ji ਮਹਾਰਾਜ ਦੀ ਬਰਸੀ ਦਾ ਅੱਜ ਤੀਸਰਾ ਦਿਨ ਆ ਜੀ, ਛੱਬੀ ਅਗਸਤ। ਤੁਸੀਂ ਦੇਖ ਸਕਦੇ ਹੋ ਮੇਨ ਐਂਟਰੀ ਗੇਟ ਆ ਜੀ ਘੰਟਾ ਘਰ ਦੇ ਬਿਲਕੁਲ ਥੱਲੇ ਪਾਸੇ ਤੁਸੀਂ ਦੇਖ ਸਕਦੇ ਹੋ ਘੰਟਾ ਘਰ ਬਣਿਆ ਹੋਇਆ ਤੇ ਇਧਰੋਂ ਪਿਆਰੀ ਜੀ ਡੈਕੋਰੇਸ਼ਨ ਕਰੀ ਹੋਈ ਆ ਸੰਗਤਾਂ ਲਈ। ਤੁਸੀਂ ਦੇਖ ਸਕਦੇ ਹੋ ਇਧਰੋਂ ਬਜ਼ੁਰਗ, ਮਾਤਾਵਾਂ, ਭੈਣ ਸਭ ਪਹੁੰਚੇ ਹੋਏ ਆ ਦਰਸ਼ਨਾਂ ਦੇ ਲਈ। ਤੁਸੀਂ ਤਾਂ ਆ ਰਹੀਆਂ ਨੇ ਸੰਗਤਾਂ ਦਾ ਠੱਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ। ਦਰਸ਼ਨਾਂ ਲਈ ਪਹੁੰਚੀਆਂ ਹੋਈਆਂ ਜਿੰਨੀਆਂ ਵੀ ਸੰਗਤਾਂ ਨੇ। ਇਹ ਸ਼ਾਮਾਂ ਦਾ ਟਾਈਮ ਹੋ ਚੁੱਕਿਆ, ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀਰਾਂ ਲਈ ਦਸਤਾਰਾਂ ਸਜਾਈਆਂ ਜਾ ਰਹੀਆਂ ਛੋਟੇ ਛੋਟੇ ਬੱਚਿਆਂ ਦੇ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸਿਓਂ ਦਾ ਪੁਰਾਣਾ ਪੁਲ ਜੋ ਨਕਸ਼ਾ ਬਣਾਇਆ ਗਿਆ ਵਾ, ਤੁਸੀਂ ਦੇਖ ਸਕਦੇ ਹੋ, ਨਕਸ਼ਾ ਵੀ ਦੇਖ ਸਕਦੇ ਹੋ ਕਿਹੜੀ ਸੰਗਤ ਨੇ ਕਿੱਧਰਲੇ ਪਾਸਿਓਂ ਆਉਣਾ, ਸਾਰਾ ਨਕਸ਼ਾ ਲਗਾਇਆ ਗਿਆ, ਤੁਸੀਂ ਦੇਖ ਸਕਦੇ ਹੋ ਜੀ। ਸੇਵਾ ਕਰ ਰਹੇ ਨੇ ਰੋਡ ਦੇ ਉੱਪਰ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿੰਨੇ ਵੀਰ ਹੋਣੀ ਸੇਵਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਗੱਡੀਆਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੱਡੀਆਂ ਲਵਾ ਰਹੇ ਨੇ ਸਾਈਡਾਂ ਦੇ ਉੱਪਰ। ਸਾਹਿਬ ਜੀ ਦੇ ਬਾਹਰੋਂ ਆਪਾਂ ਤੁਹਾਨੂੰ ਸੀਨ ਦਿਖਾ ਰਹੇ ਹਾਂ ਤੇ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ, ਵੀਰ ਹੋਣੀ ਸੇਵਾ ਕਰ ਰਹੇ ਨੇ ਤੇ ਇੱਧਰੋਂ ਨੱਕੋ ਨੱਕ ਦੁਕਾਨਾਂ ਭਰੀਆਂ ਹੋਈਆਂ ਤੁਸੀਂ ਇਹ ਵੀ ਦੇਖ ਸਕਦੇ ਹੋ। ਬਰਸੀ ਦਾ ਅੱਜ ਤੀਜਾ ਦਿਨ ਆ ਜੀ, ਨੱਕੋ ਨੱਕ ਦੁਕਾਨਾਂ ਸਾਰੀਆਂ ਭਰੀਆਂ ਹੋਈਆਂ ਨੇ, ਸੰਗਤਾਂ ਸਮਾਨ ਖਰੀਦ ਰਹੀਆਂ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸਿਓਂ। ਦੇਖ ਸਕਦੇ ਹੋ ਬੱਚਿਆਂ ਦੇ ਖਿਡੌਣੇ ਮਿਲ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਐ ਨੱਕੋ ਨੱਕ ਦੁਕਾਨਾਂ ਬਾਈ ਉਹਨਾਂ ਨੇ ਭਰੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੁਸੀਂ ਦੇਖੋ ਜੀ ਇੱਧਰਲੇ ਪਾਸੇ ਸੰਗਤਾਂ ਵੱਲੋਂ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਸੰਗਤਾਂ, ਗੱਡੀਆਂ ਦੇ ਵਿੱਚ ਤਰਪਾਲਾਂ ਪਾ ਕੇ ਦੇਖ ਸਕਦੇ ਹੋ ਤੁਸੀਂ, ਸੰਗਤਾਂ ਦਰਸ਼ਨਾਂ ਲਈ ਆਈਆਂ ਹੋਈਆਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਮਾਤਾ ਵੀ ਦਰਸ਼ਨਾਂ ਲਈ ਆਈ ਆ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੁਸੀਂ ਦੇਖ ਸਕਦੇ ਹੋ ਦਰਸ਼ਨਾਂ ਲਈ ਸੰਗਤਾਂ ਆ ਰਹੀਆਂ ਨੇ, ਦਰਸ਼ਨਾਂ ਦੇ ਲਈ ਪਹੁੰਚੇ ਹੋਏ ਨੇ। ਲਹਾਰਾ ਪਿੰਡ ਲੁਧਿਆਣੇ ਕੋਲ ਜੋ ਪੈਂਦਾ, ਉੱਥੋਂ ਦਰਸ਼ਨਾਂ ਲਈ ਪਹੁੰਚੇ ਹੋਏ ਨੇ। ਪ੍ਰਮਾਤਮਾ ਇਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਚੜ੍ਹਦੀ ਕਲਾ 'ਚ ਰਹਿਣ ਜੀ ਹਮੇਸ਼ਾ। ਦੇਖ ਸਕਦੇ ਹੋ ਸੰਗਤਾਂ ਕਿੰਨੇ ਪਿਆਰ ਭਾਵਨਾ ਦੇ ਨਾਲ ਦਰਸ਼ਨਾਂ ਲਈ ਪਹੁੰਚੀਆਂ ਹੋਈਆਂ ਨੇ ਜੀ।
ਗੱਡੀਆਂ ਦਾ ਇਕੱਠ ਪੈਣਾ ਸ਼ੁਰੂ ਹੋ ਗਿਆ ਵਾ, ਗੱਡੀਆਂ ਦਾ ਬਹੁਤ ਜ਼ਿਆਦਾ ਰਸ਼ ਪੈ ਚੁੱਕਿਆ ਤੇ ਵੀਰ ਹੋਣੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਪਏ ਨੇ। ਸਾਹਮਣੇ ਬੜੇ ਆਰਾਮ ਨਾਲ ਦੇਖ ਸਕਦੇ ਹੋ ਤੁਸੀਂ, ਗੱਡੀਆਂ ਕਢਾ ਰਹੇ ਨੇ। ਪੁਲਿਸ ਵਾਲੇ ਬਾਈਆਂ ਦੀ ਸਪੋਰਟ ਵੀ ਪੂਰੀ ਆ ਤੇ ਉਹ ਵੀ ਸੇਵਾ ਕਰਾ ਰਹੇ ਨੇ ਜੀ। ਇੱਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਜੀ, ਸੰਗਤਾਂ ਦੀ ਸੇਵਾ ਦਾ ਕੰਮ ਚੱਲ ਰਿਹਾ ਜੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜਿੰਨੇ ਵੀਰ ਸੇਵਾ ਕਰ ਰਹੇ ਨੇ ਰਾੜਾ ਸਾਹਿਬ, ਤੁਸੀਂ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ ਜੀ, ਕਿੰਨੀਆਂ ਸੰਗਤਾਂ ਪਹੁੰਚੀਆਂ ਹੋਈਆਂ ਦਰਸ਼ਨਾਂ ਦੇ ਲਈ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਬੋਰਡ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜੀ। ਸੰਗਤਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਦਰਸ਼ਨਾਂ ਲਈ ਪਹੁੰਚੀਆਂ ਹੋਈਆਂ ਨੇ ਜੀ, ਕਰ ਰਹੀਆਂ ਨੇ। ਮੋਟਰਸਾਈਕਲ ਦੀ ਪਰਚੀਆਂ ਲੱਗ ਰਹੀਆਂ ਨੇ, ਪਰ ਸ਼ਰਧਾ ਭਾਵਨਾ ਨਾਲ ਸੇਵਾ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਜਾ ਦਿਨ ਹੈ ਜੀ। ਤੁਸੀਂ ਦੇਖ ਸਕਦੇ ਹੋ ਛੱਬੀ ਅਗਸਤ, ਸੰਗਤਾਂ ਦੇਖ ਸਕਦੇ ਹੋ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ ਦਰਸ਼ਨਾਂ ਦੇ ਲਈ ਜੀ। ਤੁਸੀਂ ਸੰਗਤਾਂ ਦੇ ਮੋਟਰਸਾਈਕਲਾਂ ਦਾ ਇਕੱਠ ਦੇਖ ਸਕਦੇ ਹੋ, ਪਾਰਕਿੰਗ ਪੂਰੀ ਭਰੀ ਹੋਈ ਆ। ਤੁਸੀਂ ਦੇਖ ਸਕਦੇ ਹੋ ਰਾੜਾ ਸਾਹਿਬ ਦੀ ਇਹ ਮੋਟਰਸਾਈਕਲ ਪਾਰਕਿੰਗ ਆ ਜਿਹੜੀ ਪੂਰੀ ਐਨ ਭਰੀ ਹੋਈ ਆ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਰਸ਼ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਜੀ ਇਸ ਜਗ੍ਹਾ ਦੇ ਉੱਪਰ। ਅਸੀਂ ਤੁਹਾਨੂੰ ਦਰਸ਼ਨ ਕਰਵਾਏ ਜੀ gurudwara ਰਾੜਾ ਸਾਹਿਬ ਜੀ ਦੇ ਸੰਤ ਬਾਬਾ isher singh ji ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਜਾ ਦਿਨ ਸੀਗਾ ਜੀ, ਛੱਬੀ ਅਗਸਤ। ਸੰਗਤਾਂ ਹੁੰਮ ਹੁਮਾ ਕੇ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ। ਨਾਲ ਦੀ ਨਾਲ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਜੀ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ ਦੋਸਤੋ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ।